ਹਾਂਜੀ, ਸਾਰੀਆਂ ਭੈਣਾਂ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਬਾਂਹ ਦੀ ਕਟਿੰਗ ਜਿਹੜੀ ਆਹ ਵਾਲੀ ਕਾਟ ਆ, ਉਹ ਬਹੁਤ ਹੀ ਸੌਖੇ ਤਰੀਕੇ ਨਾਲ ਦੱਸਣ ਜਾ ਰਹੇ ਹਾਂ। ਠੀਕ ਹੈ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਤੁਸੀਂ ਜ਼ਰੂਰ ਕਰਿਓ। ਠੀਕ ਹੈ ਜੀ, ਤੁਹਾਨੂੰ ਮੇਰੇ ਚੈਨਲ ਤੇ ਬਹੁਤ ਹੀ ਹੈਲਪਫੁਲ ਵੀਡੀਓ ਮਿਲਣਗੀਆਂ ਜਿਹੜੀਆਂ ਤੁਹਾਨੂੰ ਸਿਲਾਈ ਵਿੱਚ ਬਹੁਤ ਜ਼ਿਆਦਾ ਕੰਮ ਆਉਣਗੀਆਂ। ਠੀਕ ਹੈ ਜੀ, ਦੇਖੋ ਇਹ ਆਪਣੇ ਕੋਲ ਬਾਂਹ ਦਾ ਕੱਪੜਾ ਕਟਿੰਗ ਕੀਤਾ ਹੋਇਆ ਡਬਲ ਫੋਲਡਿੰਗ। ਠੀਕ ਆ, ਆਪਾਂ ਤੁਹਾਨੂੰ ਇਹਦੀ ਜਿਹੜੀ ਫਰੰਟ ਵਾਲੀ ਕਾਟ ਆ, ਠੀਕ ਆ, ਉਹਦੀ ਕਟਿੰਗ ਬਾਰੇ ਦੱਸਾਂਗੇ, ਜਿਹੜੀ ਕਿ ਬਹੁਤ ਹੀ ਆਸਾਨ ਤਰੀਕੇ ਨਾਲ ਕਟਿੰਗ ਕਰਾਂਗੇ ਉਹਦੀ ਆਪਾਂ। ਦੇਖੋ, ਉੱਪਰੋਂ ਤਾਂ ਜਿਹੜਾ ਆਪਾਂ ਢਾਈ ਇੰਚ ਰੱਖਣਾ, ਅੱਧੀ ਬਾਂਹ, ਹਾਫ ਬਾਂਹ ਇਹ ਆਪਾਂ ਇਹਦੀ ਜਿਹੜੀ ਕਾਟ ਪਾਉਣੀ ਆ। ਠੀਕ ਆ, ਜਿੰਨਾ ਮੋਢਾ ਤੁਸੀਂ ਓਨਾ ਤਿਆਰ ਰੱਖ ਲੈਣਾ, ਜਿਵੇਂ ਸਾਢੇ ਸੱਤ ਮੋਢਾ ਤਿਆਰ ਆ ਤੇ ਇੱਥੇ ਆਪਣਾ ਨਿਸ਼ਾਨ ਲੱਗ ਗਿਆ। ਠੀਕ ਹੈ, ਇਸ ਤੋਂ ਬਾਅਦ ਉੱਪਰ ਲਾ ਦੇਣਾ ਨਿਸ਼ਾਨ ਆਪਾਂ ਢਾਈ ਇੰਚ ਦਾ। ਠੀਕ ਹੈ, ਇੱਥੋਂ ਤੱਕ ਇਹਨਾਂ ਦੀ ਆਪਣੀ ਕਾਟ ਆ ਗਈ, ਆਹ ਵਾਲੀ ਬਾਂਹ ਦੇ ਫਰੰਟ ਵਾਲੇ ਪਾਸੇ ਦੀ ਕਾਟ ਆ ਗਈ ਇਹ। ਠੀਕ ਹੈ, ਇਹਨੂੰ ਆਪਾਂ ਇੱਥੋਂ ਕਟਿੰਗ ਕਰ ਦੇਣਾ ਹੁਣ ਇਹ ਇਸ ਤਰੀਕੇ ਨਾਲ। ਤੇ ਜਿਹੜੀ ਹੁਣ ਆਪਾਂ ਤੁਹਾਨੂੰ ਫਰੰਟ ਵਾਲੀ ਕਾਟ ਦੱਸਣ ਲੱਗੇ ਆ, ਬਹੁਤ ਹੀ ਸਿੰਪਲ, ਈਜੀ, ਸੌਖੇ ਸੋਬਰ ਤਰੀਕੇ ਨਾਲ ਦੱਸਾਂਗੇ ਆਪਾਂ। ਠੀਕ ਹੈ, ਇੱਥੇ ਆਪਾਂ ਕੱਟ ਲਾ ਲੈਣਾ ਜਿੰਨਾ ਆਪਣਾ ਮੋਢਾ ਰੈਡੀ ਆ, ਇੱਥੇ ਰੈਡੀ ਹੈ ਮੋਢਾ ਆਪਾਂ। ਹੁਣ ਆਪਾਂ ਨੂੰ ਆਹ ਵਾਲੀ ਕਾਟ ਦਾ ਹਿਸਾਬ ਕਿਤਾਬ ਲਾਉਣ ਦਾ ਲੋੜ ਨਹੀਂ ਨਾ, ਆਪਾਂ ਕਿਵੇਂ ਕਾਟ ਪਾਉਣੀ ਕਿਵੇਂ ਨਹੀਂ, ਆਪਾਂ ਜਮਾਂ ਸੌਖਾ ਤਰੀਕਾ ਦੱਸਦੇ ਹਾਂ। ਆਹ ਵਾਲਾ ਨਿਸ਼ਾਨ ਆ ਨਾ, ਤੇ ਆਹ ਵਾਲਾ ਨਿਸ਼ਾਨ ਤੇ ਤੁਸੀਂ ਆਹ ਵਾਲਾ ਕੱਪੜਾ ਲੈ ਆਉਣਾ ਇਸ ਤਰੀਕੇ ਨਾਲ, ਇਹ ਇਸ ਤਰ੍ਹਾਂ। ਠੀਕ ਆ, ਲਿਆਂਦਾ ਨਾ ਆਹ ਵਾਲੇ ਨਿਸ਼ਾਨ ਤੇ ਤੁਸੀਂ ਆਹ ਵਾਲਾ ਕੱਪੜਾ ਲਿਆਂਦਾ। ਹੁਣ ਤੁਸੀਂ ਇੱਥੋਂ ਇਸ ਤਰੀਕੇ ਨਾਲ ਨਿਸ਼ਾਨ ਲਾ ਦੇਣਾ ਹੈ। ਠੀਕ ਆ, ਆਹ ਵਾਲਾ ਨਿਸ਼ਾਨ ਤੁਸੀਂ ਲਿਆਂਦਾ ਇੱਥੇ, ਤੇ ਤੁਹਾਨੂੰ ਕੋਈ ਹਿਸਾਬ ਕਿਤਾਬ ਲਾਉਣ ਦੀ ਲੋੜ ਨਹੀਂ ਪਈ ਹੈ ਨਾ ਵੀ ਆਪਾਂ ਕਾਟ ਕਿਵੇਂ ਪਾਉਣੀ ਹੈ, ਕਿੰਨੇ ਇੰਚ ਦਾ ਕੱਪੜਾ ਰੱਖਣਾ। ਤੁਸੀਂ ਬਸ ਇੱਥੋਂ ਕੱਪੜਾ ਇਸ ਤਰੀਕੇ ਨਾਲ ਚੁੱਕਣਾ, ਆਹ ਵਾਲਾ ਕੰਨੀ ਵਾਲਾ ਕੱਪੜਾ ਤੁਸੀਂ ਇਸ ਕੱਟ ਤੇ ਲੈ ਕੇ ਆਉਣਾ ਜਿੱਥੇ ਆਪਾਂ ਮੋਢੇ ਦਾ ਕੱਟ ਲਾਇਆ, ਇੱਥੇ ਲੈ ਆਂਦਾ ਤੇ ਹੁਣ ਤੁਸੀਂ ਇੱਥੇ ਨਿਸ਼ਾਨ ਲਾ ਲਿਆ। ਠੀਕ ਹੈ, ਹੁਣ ਇਸ ਨਿਸ਼ਾਨ ਤੇ ਤੁਸੀਂ ਇਹਦੀ ਕਾਟ ਪਾ ਦੇਣੀ ਹੈ। ਦੇਖੋ ਇਸ ਤਰੀਕੇ ਨਾਲ ਪੈ ਗਈ ਜੀ ਕਾਟ ਆਪਣੀ। ਦੇਖੋ ਇਸ ਤਰ੍ਹਾਂ, ਦੇਖੋ ਆਹ ਵਾਲੀ ਕਾਟ ਪੈ ਗਈ ਆਪਣੀ, ਆਹ ਵਾਲੀ ਆਪਣੀ ਕਾਟ ਪਈ ਹੋਈ ਹੈ। ਜਿਹੜਾ ਕੱਟ ਵਾਲਾ ਕੱਪੜਾ, ਕੱਪੜਾ ਤੁਹਾਨੂੰ ਦਿਸ ਨਹੀਂ ਰਿਹਾ, ਇੰਨੀ ਕਾਟ ਪੈ ਗਈ ਆਪਣੀ। ਇਹ ਬਹੁਤ ਹੀ ਸੌਖਾ ਤਰੀਕਾ। ਠੀਕ ਹੈ, ਦੇਖੋ ਇਹ ਹੋ ਗਈ ਬਾਂਹ ਦੀ ਬੈਕ ਵਾਲੀ ਕਾਟ, ਇਹ ਹੋ ਗਈ ਬਾਂਹ ਦੀ ਫਰੰਟ ਵਾਲੀ ਕਾਟ। ਤੇ ਜੇ ਤੁਸੀਂ ਬਾਂਹ ਦੀ ਕਟਿੰਗ ਕਰਨੀ ਹੈ, ਤੁਸੀਂ ਇਸ ਤਰੀਕੇ ਨਾਲ ਕਟਿੰਗ ਕਰ ਲੈਣੀ ਆ। ਠੀਕ ਹੈ, ਆਹ ਵਾਲਾ ਕੱਟ ਲਾ ਲੈਣਾ ਆਪਾਂ। ਠੀਕ ਆ, ਆਪਾਂ ਮੋਢੇ ਦਾ ਨਿਸ਼ਾਨ ਲਾ ਲਿਆ, ਇੱਥੇ ਮੋਢੇ ਦੀ ਕਟਿੰਗ ਕਰ ਲਈ ਬੈਕ ਵਾਲੀ, ਇੱਥੇ ਆਪਾਂ ਕੱਟ ਲਾ ਲਿਆ ਪੂਰੇ ਮੋਢੇ ਤੇ। ਜਿਹੜਾ ਆਹ ਕੰਨੀ ਵਾਲਾ ਕੱਪੜਾ ਉਹ ਆਪਾਂ ਇਸ ਤਰੀਕੇ ਨਾਲ ਇੱਥੇ ਲੈ ਗਏ ਇਸ ਕੱਟ ਤੇ।
ਤੇ ਬਾਕੀ ਆਪਣੀ ਕਾਟ ਤੁਸੀਂ ਦੇਖ ਸਕਦੇ ਹੋ, ਆਪਣੀ ਕਾਟ ਬਹੁਤ ਸੋਹਣੀ ਪਈ ਆ। ਤੇ ਤੁਸੀਂ ਵੀ ਇਸ ਤਰੀਕੇ ਨਾਲ ਆਪਣੀ ਬਾਜੂ ਦੀ ਕਾਟ ਪਾ ਸਕਦੇ ਹੋ। ਬਹੁਤ ਹੀ ਸਿੰਪਲ ਤਰੀਕਾ, ਕੋਈ ਤੁਹਾਨੂੰ ਹਾਫ ਇੰਚ ਲੈਣ ਦੀ ਲੋੜ ਨਹੀਂ, ਕੋਈ ਅੱਧਾ ਇੰਚ, ਕੋਈ ਹਿਸਾਬ ਕਿਤਾਬ ਲਾਉਣ ਦੀ ਲੋੜ ਨਹੀਂ ਪੈਣੀ ਵੀ ਕਿੱਧਰੋਂ ਕਿੱਧਰੋਂ ਅਸੀਂ ਕਟਿੰਗ ਕਰੀਏ। ਬਸ ਸਿੰਪਲ ਜਿਹਾ ਤਰੀਕਾ, ਤੁਸੀਂ ਇਸ ਤਰੀਕੇ ਨਾਲ ਲੈ ਆਉਣਾ ਹੈਗਾ, ਉਹ ਕਾਟ ਤੁਹਾਡੀ ਆਪਣੇ ਆਪ ਹੀ ਉੱਥੇ ਆ ਜਾਣੀ ਆ। ਤੇ ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।